ਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਭੋਖ ਤੁਖਾਰ ਨ ਵਿਆਪਈ ਕੰਠ ਮਿਲੇ ਆ ਹਰਨਾਹ ਮਨ ਵਿਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ ਪੋ ਤੁਤ ਖਾਰ ਨ ਵਿਅਪਈ ਕੰਠ ਮਿਲਿਆ ਹਰਨਾਹ ਮਨ ਵਿਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ ਓਟ ਗੋਵਿੰਦ ਗੋਪਾਲ ਰਾਹੀ ਸ਼ਿਵਾ ਸੁਮੀ ਲਾਹ ਬਿਖਿਆ ਮਿਲ ਸਾਧੂ ਗੁਣ ਗਾਹ ਜਹਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ ਕਰ ਗਹਿਲੀਨੀ ਪਾਰ ਬ੍ਰਹਮ ਬਹੜ ਨ ਵਿਛੜਿਆ ਹੋ ਬਾਰ ਜਾ ਲਖ ਬੀਰੀਆ ਹਰ ਸਤ ਜਣ ਅਗਮ ਅਗਾਹ ਸਰਮ ਪਈ ਨਰਾਇਣ ਨਾਨਕ ਦਰ ਪਈ ਆਹ ਭੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ ਸ਼ਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ ਉਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਰਵਾ ਵਾਹੀ ਗੁਰੂ ਜੀ ਕਾ ਖਾਲਸਾ ਵਾ ਹੇ ਗੁਰੂ ਜੀ ਕੀ ਫਤਿਹ ਪੁਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਨਾਹ ਮਨ ਵਿਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ